ਸਾਹਿਬ ਸੱਚੇ ਪਾਤਸ਼ਾਹ ਕੀਰਤਪੁਰ ਦੀ ਧਰਤੀ ਦਾ ਇਹ ਜ਼ਿਕਰ ਹੈ ਕਿ ਸਤਿਗੁਰੂ ਜੀ ਸੰਗਤ ਦੇ ਵਿੱਚ ਇਸ ਬਚਨ ਤੇ ਵਿਚਾਰ ਕਰ ਰਹੇ ਸੀ ਕਿ ਪਰਮਾਤਮਾ ਦੇ ਨਿਮਿਤ, ਗੁਰੂ ਦੇ ਨਿਮਿਤ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਥੋੜ੍ਹੇ ਚੋਂ ਥੋੜ੍ਹਾ ਵੀ ਦਸਵੰਧ ਜਿਹੜਾ ਜ਼ਰੂਰ ਕੱਢਣਾ ਚਾਹੀਦਾ ਹੈ। ਵੈਸੇ ਦਸਵੰਧ ਦਾ ਭਾਵ ਹੁੰਦਾ ਕਿ ਜਿਹੜੀ ਸਾਡੀ ਕਿਰਤ ਹੈ, ਜਿਵੇਂ ਮੰਨ ਲਓ ਅੱਜ ਦੇ ਪੂਰੇ ਦਿਨ ਦੀ ਜਿਹੜੀ ਕਮਾਈ ਹੈ, ਉਹਦਾ ਦਸਵਾਂ ਹਿੱਸਾ ਗੁਰੂ ਦੇ ਨਿਮਿਤ ਕੱਢਣਾ, ਇਹਨੂੰ ਦਸਵੰਧ ਕਹਿੰਦੇ ਨੇ। ਸਿੱਖ ਉੱਠ ਕੇ ਕਹਿੰਦੇ, ਸਤਿਗੁਰੂ ਜੀ ਜੇ ਬਹੁਤ ਗਰੀਬ ਸਿੱਖ ਹੋਵੇ, ਸਤਿਗੁਰੂ ਕਹਿੰਦੇ ਫਿਰ ਵੀ ਗਰੀਬ ਤੋਂ ਗਰੀਬ ਵੀ ਹੋਵੇ, ਭਾਵੇਂ ਚੁਟਕੀ ਦਸਵੰਧ ਕੱਢੇ, ਪਰ ਕੱਢਣਾ ਜ਼ਰੂਰ ਚਾਹੀਦਾ। ਤੇ ਇੱਕ ਸਾਖੀ ਗੁਰੂ ਹਰਿਰਾਏ ਸਾਹਿਬ ਜੀ ਨੇ ਸੁਣਾਈ। ਸਤਿਗੁਰੂ ਕਹਿਣ ਲੱਗੇ ਕਿ ਭਾਈ ਸਿੱਖੋ, ਇੱਕ ਬੜਾ ਗਰੀਬੜਾ ਜਿਹਾ ਗੁਰਸਿੱਖ ਸੀ, ਬਹੁਤ ਗਰੀਬ ਸੀ ਤੇ ਛੱਪਰੀ ਬਣਾ ਕੇ ਰਹਿੰਦਾ ਸੀ। ਭਾਵ ਉਹਦਾ ਜਿਹੜਾ ਘਰ ਸੀ, ਕੱਖਾਂ ਕਾਨਿਆਂ ਦੀ ਉਹਨੇ ਕੁੱਲੀ ਜਿਹੀ ਬਣਾਈ ਸੀ ਜਿਹਦੇ ਵਿੱਚ ਉਹ ਰਹਿੰਦਾ ਸੀ। ਭੈ ਭਾਵਨੀ ਵਾਲਾ, ਬੜਾ ਇਮਾਨਦਾਰ, ਮਿਹਨਤ ਮਜ਼ਦੂਰੀ ਕਰਨ ਵਾਲਾ ਉਹ ਗੁਰਸਿੱਖ। ਪਤੀ ਪਤਨੀ ਦੋਨੋਂ ਉਸ ਘਰ ਦੇ ਵਿੱਚ ਰਹਿੰਦੇ ਨੇ, ਬੜੇ ਗਰੀਬ ਨੇ। ਇਹਨਾਂ ਦੇ ਘਰ ਦੀ ਆਪਾਂ ਵੇਖਿਆ ਪਿੱਛੇ ਜਦੋਂ ਲੋਕਾਂ ਦੇ ਕੱਚੇ ਘਰ ਹੁੰਦੇ ਸੀ ਤੇ ਪੰਛੀ ਆਲ੍ਹਣੇ ਪਾ ਲੈਂਦੇ ਸੀ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਦੇ ਬਚਨ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਹ ਕਥਾ ਲਿਖੀ ਹੈ। ਗੁਰੂ ਸਾਹਿਬ ਕਹਿੰਦੇ ਉਸ ਗਰੀਬ ਦੇ ਘਰ ਦੇ ਕਮਰੇ ਦੇ ਵਿੱਚ ਜਿਹੜਾ ਕੱਚਾ ਮਕਾਨ ਸੀ ਕੱਖਾਂ ਕਾਨਿਆਂ ਦਾ ਉਹਨੇ ਬਣਾਇਆ, ਉਹਦੇ ਵਿੱਚ ਇੱਕ ਚਿੜੀ ਚਿੜੇ ਨੇ ਆਲ੍ਹਣਾ ਬਣਾ ਲਿਆ। ਹੁਣ ਉਹ ਜਿਹੜਾ ਚਿੜੀ ਤੇ ਚਿੜਾ ਸੀ, ਉਹ ਵੀ ਪੂਰਬਲੇ ਜਨਮ ਵਿੱਚ ਇੱਕ ਗੁਰਸਿੱਖ ਸਨ ਦੋਨੋਂ, ਪਰ ਕੋਈ ਕਰਮ ਐਸੇ ਹੋ ਗਏ ਉਹਨਾਂ ਦੇ ਕੋਲੋਂ ਕਿ ਉਹਨਾਂ ਨੂੰ ਇਹ ਜੂਨ ਭੋਗਣੀ ਪਈ। ਕਿਉਂਕਿ ਗੁਰਮਤਿ ਕਰਮ ਫਿਲਾਸਫੀ ਨੂੰ ਮੰਨਦੀ ਹੈ ਤੇ ਰਜੋ ਤਮੋ ਸਤੋ ਇਹ ਤਿੰਨ ਗੁਣਾਂ ਦੇ ਵਿੱਚ ਸੰਸਾਰ ਜਿਹੜਾ ਉਹ ਬੱਝਾ ਹੋਇਆ। ਇਹਨਾਂ ਤਿੰਨਾਂ ਦੇ ਵਿੱਚੋਂ ਜਦੋਂ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਇਹਨਾਂ ਵਿੱਚ ਰਹਿ ਕੇ ਜੀਵ ਜਿੱਦਾਂ ਦੇ ਕਰਮ ਕਰਦੇ ਆ ਨਾ, ਇਹਨਾਂ ਤਿੰਨਾਂ ਗੁਣਾਂ ਦੇ ਅਨੁਸਾਰ ਜੀਵ ਨੂੰ ਜਨਮ ਮਿਲਦੇ ਨੇ। ਕਈਆਂ ਨੂੰ ਧਰਤੀ ਦੇ ਹੇਠਲੀਆਂ ਜੂਨਾਂ ਮਿਲ ਜਾਂਦੀਆਂ, ਜਿਵੇਂ ਸੱਪ ਆਦਿ ਦੀਆਂ ਜੂਨਾਂ, ਕਈਆਂ ਨੂੰ ਧਰਤੀ ਦੇ ਉੱਪਰ ਦੀਆਂ ਜੂਨਾਂ ਮਿਲ ਜਾਂਦੀਆਂ, ਜਿਵੇਂ ਪਸ਼ੂ ਆਦਿ ਜਾਂ ਮਨੁੱਖ ਆ ਜਾਂਦੇ ਨੇ। ਕਈਆਂ ਨੂੰ ਆਕਾਸ਼ ਦੀਆਂ ਜੂਨਾਂ ਮਿਲਦੀਆਂ, ਜਿਵੇਂ ਉੱਡਣ ਵਾਲੇ ਪੰਛੀ ਨੇ। ਇਹ ਰਜੋ ਤਮੋ ਤੇ ਸਤੋ ਗੁਣਾਂ ਦੇ ਵਿੱਚ ਵਿਚਰਨ ਵਾਲੇ ਜੀਵਾਂ ਨੂੰ ਜੂਨਾਂ ਭੋਗਣੀਆਂ ਪੈਂਦੀਆਂ, ਭਾਵੇਂ ਕਿੱਡਾ ਵੀ ਚੰਗਾ ਜੀਵਨ ਕਿਉਂ ਨਾ ਹੋਵੇ। ਮੁਕਤੀ ਕੇਵਲ ਨਾਮ ਦੇ ਵਿੱਚ। ਰੋ ਵਿਚਾਰ। ਸਤਿਗੁਰੂ ਕਹਿਣ ਲੱਗੇ ਕਿ ਉਹ ਕਿਸੇ ਕਰਮ ਕਰਕੇ ਉਹਨਾਂ ਨੂੰ ਚਿੜੇ ਚਿੜੀ ਦੀ ਜੂਨ ਮਿਲ ਗਈ, ਪਰ ਉਹਨਾਂ ਨੂੰ ਅਕਾਲ ਪੁਰਖ ਦੀ, ਕਿਉਂਕਿ ਗੁਰੂ ਦੇ ਸਿੱਖ ਰਹੇ ਸੀ ਤੇ ਸੋਝੀ ਸੀ, ਉਹਨਾਂ ਦੇ ਮਨ ਵਿੱਚ ਆਇਆ ਕਿ ਜਿਹੜਾ ਗੁਰਸਿੱਖ ਹੈ ਬੜਾ ਗਰੀਬ ਹੈ ਤੇ ਇਹਦਾ ਭਲਾ ਕਰਨਾ ਚਾਹੀਦਾ।
ਹੁਣ ਉਹਨਾਂ ਸੋਚਿਆ ਕਿ ਇਹਦਾ ਭਲਾ ਕਰੀਏ ਕਿੱਦਾਂ, ਗਰੀਬ ਬੜਾ ਹੈ। ਤੇ ਉਹਨਾਂ ਨੇ ਕੀ ਕੀਤਾ, ਉਹ ਜਿਹੜੀ ਮਿਹਨਤ ਮਜ਼ਦੂਰੀ ਦੇ ਨਾਲ ਜੋ ਥੋੜ੍ਹਾ ਬਹੁਤਾ ਖੇਤੀਬਾੜੀ ਕਰਦਾ ਸੀ, ਉਹ ਜਿਹੜੇ ਦਾਣੇ ਘਰ ਵਿੱਚ ਆਉਂਦੇ ਸੀ, ਉਹ ਚਿੜੀ ਚਿੜੇ ਨੇ ਕੀ ਕਰਨਾ, ਆਪਣੀਆਂ ਚੁੰਝਾਂ ਵਿੱਚ ਦਾਣੇ ਭਰਨੇ, ਉਹ ਦਾਣੇ ਲਿਜਾ ਕੇ ਤੇ ਜਿੱਥੇ ਗੁਰੂ ਕੇ ਲੰਗਰ ਦੀ ਰਸਦ ਪੈਂਦੀ ਸੀ ਉਸ ਰਸਦ ਦੇ ਵਿੱਚ ਪਾ ਦੇਣੇ। ਉਹ ਰੋਜ਼ਾਨਾ ਉਹਨਾਂ ਨੇ ਇਹ ਕਰਮ ਕਰਨਾ ਸ਼ੁਰੂ ਕਰ ਦਿੱਤਾ ਉਸ ਚਿੜੀ ਤੇ ਚਿੜੇ ਨੇ। ਉਹਨਾਂ ਨੇ ਦਸਵਾਂ ਉਹ ਜਿਹੜੀ ਚੁੰਝ ਭਰਨੀ ਦਾਣਿਆਂ ਦੀ, ਜਾ ਕੇ ਉਸ ਗੁਰੂ ਕੀ ਲੰਗਰ ਦੀ ਰਸਦ ਵਿੱਚ ਪਾ ਦੇਣੀ। ਹੁਣ ਜਿਹੜੇ ਭਾਵੇਂ ਦੋ ਚਾਰ ਦਾਣੇ ਹੀ ਸੀ, ਪਰ ਉਹ ਗੁਰੂ ਕੀ ਸੰਗਤ ਦੇ ਵਿੱਚ ਆਉਣ ਲੱਗ ਗਏ, ਉਹ ਐਡੀ ਬਰਕਤ ਪਈ, ਕਹਿੰਦੇ ਉਹ ਦਿਨੋਂ ਦਿਨ ਉਹਦੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ। ਉਹ ਜਿਹੜਾ ਗਰੀਬ ਪਰਿਵਾਰ ਸੀ, ਸਹਿਜੇ ਸਹਿਜੇ ਉਹਦੇ ਘਰ ਐਸੀ ਖੇਡ ਵਰਤੀ ਪਰਮਾਤਮਾ ਦੀ, ਖੇਤੀਬਾੜੀ ਖੁੱਲ੍ਹੀ ਹੋ ਗਈ, ਘਰ ਉਹਨੇ ਪੱਕਾ ਪਾ ਲਿਆ ਤੇ ਕੱਚਾ ਢਾਹ ਦਿੱਤਾ। ਹੁਣ ਉਹਨੂੰ ਨਹੀਂ ਸੀ ਪਤਾ, ਉਹ ਭੋਲੇਪਣ ਵਿੱਚ ਅਣਜਾਣਪੁਣੇ 'ਚ ਸੀ ਖੇਡ ਕੀ ਚੱਲ ਰਹੀ ਹੈ, ਪਰ ਗੁਰੂ ਦਇਆ ਕਰ ਰਿਹਾ ਸੀ, ਕਿਉਂਕਿ ਗੁਰੂ ਦੇ ਘਰ ਉਹਦੇ ਘਰੋਂ ਦਸਵੰਧ ਜਾ ਰਿਹਾ ਸੀ। ਬੇਨਤੀ ਕਰਾਂ, ਜਦੋਂ ਗੁਰੂ ਘਰ ਆਉਂਦੇ ਆ ਨਾ, ਤੇ ਘਰੋਂ ਕੁਝ ਨਾ ਕੁਝ ਜ਼ਰੂਰ ਗੁਰੂ ਨੂੰ ਭੇਟ ਕਰੀਏ, ਭਾਵੇਂ ਮੁੱਠ ਚੌਲਾਂ ਦੀ ਲੈ ਆਓ, ਭਾਵੇਂ ਥੋੜ੍ਹਾ ਆਟਾ ਹੀ ਲੈ ਕੇ ਆਓ, ਪਰ ਗੁਰੂ ਘਰ ਜ਼ਰੂਰ ਗੁਰੂ ਕੇ ਲੰਗਰਾਂ ਵਿੱਚ ਰਸਦ ਪਾਉਣੀ ਚਾਹੀਦੀ, ਕਿਉਂਕਿ ਇਹਦੇ ਨਾਲ ਬੜੀ, ਹੁਣ ਇਹ ਚੀਜ਼ਾਂ ਘੱਟ ਗਈਆਂ ਸਾਡੇ ਘਰਾਂ ਚੋਂ, ਸਾਨੂੰ ਡੋਲ ਵਿੱਚ ਜਾਂ ਗਲਾਸੀ ਵਿੱਚ ਆਟਾ ਪਾ ਕੇ ਖੜ੍ਹਨਾ ਸ਼ਰਮ ਮਹਿਸੂਸ ਹੋਣ ਲੱਗ ਗਈ। ਉਸ ਚੀਜ਼ ਨੇ ਸਾਡੇ ਘਰਾਂ ਦੀ ਬਰਕਤ ਖਤਮ ਕਰਕੇ ਰੱਖਤੀ। ਗੁਰੂ ਕਿਰਪਾ ਕਰੇ, ਉਹ ਚਿੜੀ ਚਿੜਾ ਜਿਹੜੇ ਨੇ ਉਹ ਗੁਰੂ ਕੇ ਲੰਗਰਾਂ ਵਿੱਚ ਉਹਦੇ ਘਰੋਂ ਦਸਵੰਧ ਭੇਜ ਰਹੇ ਨੇ, ਭਾਵੇਂ ਦੋ ਚਾਰ ਦਾਣੇ ਰੋਜ਼ ਭੇਜਦੇ ਸੀ, ਬਰਕਤ ਪਈ, ਉਹ ਸਹਿਜੇ ਸਹਿਜੇ ਅਮੀਰੀ ਘਰ ਦੇ ਵਿੱਚ ਆ ਗਈ, ਧਨ ਦੌਲਤ ਆਉਣੀ ਸ਼ੁਰੂ ਹੋ ਗਈ। ਉਹਨੇ ਕੱਚਾ ਘਰ ਢਾਹ ਦਿੱਤਾ ਤੇ ਉੱਥੇ ਪੱਕਾ ਘਰ ਬਣਾ ਲਿਆ। ਹੁਣ ਜਦੋਂ ਕੱਚਾ ਘਰ ਢਾਇਆ, ਉਹਦੇ ਕੱਚੇ ਘਰ ਵਿੱਚ ਚਿੜੀ ਚਿੜੇ ਦਾ ਆਲ੍ਹਣਾ ਸੀ, ਉਹ ਆਲ੍ਹਣਾ ਵੀ ਢਹਿ ਗਿਆ ਤੇ ਚਿੜੀ ਚਿੜਾ ਵਿਚਾਰੇ ਉੱਡ ਕੇ ਕਿਧਰੇ ਹੋਰ ਚਲੇ ਗਏ। ਉਹਨੇ ਤੇ ਪੱਕਾ ਘਰ ਬਣਾ ਲਿਆ, ਰਹਿਣ ਲੱਗ ਗਿਆ, ਚਿੜੀ ਚਿੜੇ ਨੇ ਕਿਤੇ ਹੋਰ ਬਸੇਰਾ ਕਰ ਲਿਆ। ਹੁਣ ਉਹ ਪਹਿਲਾਂ ਉਹਦੇ ਘਰੋਂ ਗੁਰੂ ਘਰ ਰਸਦ ਜਾਂਦੀ ਸੀ, ਦਸਵੰਧ ਜਾਂਦਾ ਸੀ, ਭਾਵੇਂ ਚਿੜੀ ਚਿੜਾ ਲੈ ਕੇ ਜਾਂਦੇ ਸੀ। ਹੁਣ ਉਹ ਦਸਵੰਧ ਖਤਮ ਹੋ ਗਿਆ, ਬੰਦ ਹੋ ਗਿਆ, ਕਿਉਂਕਿ ਚਿੜੀ ਚਿੜਾ ਚਲੇ ਗਏ। ਉਹ ਦਸਵੰਧ ਦੀ ਰਸਦ ਜਾਣੀ ਬੰਦ ਹੋ ਗਈ। ਉਹ ਜਿਹੜੀ ਬਰਕਤ ਗੁਰੂ ਵੱਲੋਂ ਬਖਸ਼ਿਸ਼ ਹੋ ਰਹੀ ਸੀ, ਦਇਆ ਗੁਰੂ ਸਾਹਿਬ ਕਰ ਰਹੇ ਸੀ, ਉਹ ਵੀ ਸਹਿਜੇ ਸਹਿਜੇ ਖਤਮ ਹੋ ਗਈ। ਹੁਣ ਐਸੀ ਖੇਡ ਵਰਤੀ ਕਿ ਜਿੰਨੀ ਉਹ ਅਮੀਰੀ ਆਈ ਸੀ, ਉਹ ਸਹਿਜੇ ਸਹਿਜੇ ਫਿਰ ਸਭ ਕੁਝ ਘਟਣਾ ਸ਼ੁਰੂ ਹੋ ਗਿਆ। ਸਹਿਜੇ ਸਹਿਜੇ ਕਰਦਿਆਂ ਕਰਦਿਆਂ ਉਹਦਾ ਪੱਕਾ ਘਰ ਵੀ ਵਿਕ ਗਿਆ, ਕੱਚੇ ਵਿੱਚ ਆ ਗਿਆ। ਫਿਰ ਉਹ ਉਸੇ ਤਰ੍ਹਾਂ ਕੰਗਾਲ ਹੋ ਗਿਆ। ਤੇ ਗੁਰੂ ਹਰਿਰਾਏ ਸਾਹਿਬ ਸਿੱਖ ਸੰਗਤ ਵਿੱਚ ਕਹਿਣ ਲੱਗੇ, ਸੰਗਤ ਜੀ, ਫਿਰ ਉਹ ਗਰੀਬ ਜਿਹਾ ਸਿੱਖ ਸਾਡੇ ਕੋਲ ਆਇਆ, ਸਾਨੂੰ ਆ ਕੇ ਉਹਨੇ ਦੱਸਿਆ ਕਿ ਸਤਿਗੁਰੂ, ਮੈਂ ਇੱਕਦਮ ਅਮੀਰ ਹੋ ਗਿਆ ਤੇ ਦਿਨਾਂ ਦੇ ਵਿੱਚ ਹੀ ਮੈਂ ਕੰਗਾਲ ਹੋ ਗਿਆ, ਇਹਦਾ ਕਾਰਨ ਕੀ? ਗੁਰੂ ਹਰਿਰਾਏ ਸਾਹਿਬ ਕਹਿੰਦੇ ਫਿਰ ਅਸੀਂ ਉਹਨੂੰ ਸਾਰੀ ਗੱਲ ਸਮਝਾਈ, ਸਿੱਖਾ, ਅਸਲ ਦੇ ਵਿੱਚ ਤੇਰੀ ਅਮੀਰੀ ਦਾ ਕਾਰਨ ਸੀ ਗੁਰੂ ਘਰ ਤੇਰੇ ਘਰੋਂ ਦਸਵੰਧ ਆਉਂਦਾ ਸੀ। ਕਹਿੰਦੇ ਸਤਿਗੁਰੂ, ਮੈਂ ਤੇ ਕਦੇ ਨਹੀਂ ਪਾਇਆ। ਗੁਰੂ ਸਾਹਿਬ ਕਹਿੰਦੇ ਤੂੰ ਨਹੀਂ ਪਾਇਆ, ਪਰ ਤੇਰੇ ਕੱਚੇ ਘਰ ਦੇ ਵਿੱਚ ਇੱਕ ਚਿੜੀ ਤੇ ਚਿੜਾ ਆਲ੍ਹਣਾ ਪਾ ਕੇ ਰਹਿੰਦੇ ਸੀ। ਉਹ ਪੂਰਬਲੇ ਜਨਮਾਂ ਦੇ ਸਿੱਖ ਸੀ, ਕਿਸੇ ਕਰਮ ਕਰਕੇ ਉਹਨਾਂ ਨੂੰ ਜੂਨ ਭੋਗਣੀ ਪੈ ਗਈ। ਪਰ ਸਤਿਗੁਰੂ ਕਹਿੰਦੇ ਉਹਨਾਂ ਦਇਆ ਕਰਕੇ ਤੇਰੇ ਘਰੋਂ ਦਾਣੇ ਚੁੰਝ ਵਿੱਚ ਭਰ ਕੇ ਲਿਆਉਣੇ ਤੇ ਗੁਰੂ ਕੀਆਂ ਸੰਗਤਾਂ ਦੀ ਲੰਗਰ ਦੀ ਰਸਦ ਵਿੱਚ ਪਾਉਣੇ। ਉਹ ਦਾਣਿਆਂ ਨੇ ਇੰਨੀ ਕੁ ਬਰਕਤ ਪਾਈ ਕਿ ਤੇਰੇ ਘਰ ਦੇ ਵਿੱਚ ਕਮੀ ਕਿਸੇ ਚੀਜ਼ ਦੀ ਨਾ ਰਹੀ, ਪਰ ਤੂੰ ਘਰ ਪੱਕਾ ਬਣਾ ਲਿਆ, ਕੱਚਾ ਢਾਹ ਦਿੱਤਾ, ਉਹਨਾਂ ਦਾ ਆਲ੍ਹਣਾ ਟੁੱਟ ਗਿਆ, ਤੇਰੇ ਘਰੋਂ ਉੱਡ ਕੇ ਕਿਧਰੇ ਹੋਰ ਚਲੇ ਗਏ, ਤੇਰੇ ਘਰੋਂ ਗੁਰੂ ਘਰ ਦਸਵੰਧ ਆਉਣਾ ਬੰਦ ਹੋ ਗਿਆ, ਤੇਰੇ ਘਰੋਂ ਬਰਕਤ ਚਲੇ ਗਈ ਤੇ ਸਹਿਜੇ ਸਹਿਜੇ ਫਿਰ ਤੂੰ ਕੰਗਾਲਤਾ ਵਾਲੇ ਪਾਸੇ ਆ ਗਿਆ, ਗਰੀਬੀ ਵਾਲੇ ਪਾਸੇ ਆ ਗਿਆ। ਇਸ ਕਰਕੇ ਸਤਿਗੁਰੂ ਕਹਿਣ ਲੱਗੇ, ਭਾਈ ਸਿੱਖਾ, ਥੋੜ੍ਹੇ ਚੋਂ ਥੋੜ੍ਹਾ ਵੀ ਭਾਵੇਂ ਹੋਵੇ, ਗੁਰੂ ਘਰ ਦਸਵੰਧ ਜ਼ਰੂਰ ਦੇਣਾ ਚਾਹੀਦਾ ਹੈ। ਜੇ ਕੋਈ ਗਰੀਬ ਹੈ, ਉਹ ਆਪਣੀ ਹੈਸੀਅਤ ਅਨੁਸਾਰ, ਯੋਗਤਾ ਅਨੁਸਾਰ ਵੱਧ ਤੋਂ ਵੱਧ ਦਾਨ ਗੁਰੂ ਘਰ, ਦਾਨ ਨਹੀਂ ਕਹਿਣਾ ਚਾਹੀਦਾ ਵੈਸੇ, ਗੁਰੂ ਦਾਤਾ ਦਾਨ ਗੁਰੂ ਕੋਲੋਂ ਲੈਣਾ ਹੈ, ਗੁਰੂ ਨੂੰ ਤੇ ਆਪਾਂ ਭੇਟ ਕਰ ਸਕਦੇ ਹਾਂ। ਵੱਧ ਤੋਂ ਵੱਧ ਗੁਰੂ ਘਰ ਭੇਟਾ ਦੇਵੇ। ਜੇ ਅਮੀਰ ਹੈ ਤੇ ਮਾਫ ਕਰਿਓ, ਅਮੀਰੀ ਗੁਰੂ ਦੀ ਦਿੱਤੀ ਹੈ, ਜਦੋਂ ਚਾਹਵੇ ਖੋ ਵੀ ਸਕਦਾ ਹੈ, ਪਰ ਦਾਤਾਂ ਉਹਦੀਆਂ ਨੇ, ਉਹ ਪਛਤਾਉਂਦਾ ਨਹੀਂ ਨਾ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਇਓ। ਐਸਾ ਦਿਆਲੂ, ਉਹ ਦਿੰਦਾ ਪਰ ਪਛਤਾਵਾ ਨਹੀਂ ਕਰਦਾ। ਜੇ ਅਸੀਂ ਕੱਖ ਨਾ ਵੀ ਦੇਵਾਂਗੇ, ਉਹਨੂੰ ਫਰਕ ਨਹੀਂ ਪੈਣਾ। ਤੇ ਮਾਫ ਕਰਿਓ, ਜੇ ਗੁਰੂ ਘਰ ਕੁਝ ਨਾ ਕੁਝ ਭੇਟਾ ਕਰਾਂਗੇ ਤੇ ਉਹ ਇੱਕ ਦੋ ਨਹੀਂ, ਸਤਿਗੁਰੂ ਜੀ ਕਹਿੰਦੇ ਨੇ ਤੂੰ ਕੌਡੀ ਭੇਟ ਕਰੇਗਾ ਤਾਹੇ ਗੁਰ ਸਰਬ ਨਿਧਾਨ ਦਾਨ ਦੇ, ਦੁਨੀਆ ਦੇ ਸਾਰੇ ਖਜ਼ਾਨੇ ਗੁਰੂ ਤੇਰੀ ਝੋਲੀ ਵਿੱਚ ਪਾ ਦੇਗਾ, ਤੂੰ ਭਾਵਨਾ ਬਣਾ ਕੇ ਗੁਰੂ ਘਰ ਭੇਟਾ ਕਰੀ। ਰੋ ਵਿਚਾਰ ਭਾਈ ਗੁਰਦਾਸ ਜੀ ਕਹਿੰਦੇ ਐਡਾ ਦਇਆਵਾਨ ਹੈ ਗੁਰੂ ਹਰਿਰਾਏ ਸਾਹਿਬ ਜੀ ਨੇ ਫਿਰ ਉਸ ਸਿੱਖ ਨੂੰ ਉਪਦੇਸ਼ ਦਿੱਤਾ ਕਿ ਨਾਮ ਜਪਣਾ, ਦਸਵੰਧ ਦੇਣਾ ਤੇ ਗੁਰੂ ਗੁਰੂ ਜਪਣਾ, ਬਰਕਤ ਪਏਗੀ। ਉਹ ਚਿੜੀ ਚਿੜੇ ਦਾ ਵੀ ਸਤਿਗੁਰੂ ਨੇ ਇਤਿਹਾਸ ਕਹਿੰਦਾ ਕਿ ਉਧਾਰ ਕਰ ਦਿੱਤਾ, ਉਹ ਵੀ ਆਪਣੀ ਜੂਨ ਚੋਂ ਮੁਕਤ ਹੋ ਕੇ ਗੁਰੂ ਚਰਨਾਂ ਵਿੱਚ ਸਦੀਵ ਕਾਲ ਵਾਸਤੇ ਉਹਨਾਂ ਦਾ ਵਾਸਾ ਹੋਇਆ। ਰੋ ਵਿਚਾਰ ਕਹਿਣ ਤੋਂ ਭਾਵ ਸੀ ਗੁਰੂ ਐਡਾ ਦਇਆਵਾਨ ਹੈ, ਕੋਈ ਕਿਣਕਾ ਵੀ ਦਾਨ ਕਰਦਾ ਹੈ ਨਾ ਤੇ ਸਤਿਗੁਰੂ ਉਹਦਾ ਵੀ ਫਲ ਦਿੰਦੇ ਨੇ। ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ, ਇੱਕ ਤਿਲ ਨਹੀਂ ਭੰਨੇ ਘਾਲੇ, ਤਿਲ ਮਾਤਰ ਵੀ ਸਤਿਗੁਰੂ ਕਹਿੰਦੇ ਤੂੰ ਗੁਰੂ ਘਰ ਭੇਟਾ ਰੱਬ ਦੇ ਨਾਮ ਤੇ ਅਰਪਣ ਕਰੇਗਾ, ਉਹਦੀ ਵੀ ਤੈਨੂੰ ਫਲ ਦੇ ਰੂਪ ਵਿੱਚ ਕੋਈ ਨਾ ਕੋਈ ਦਾਤ ਜ਼ਰੂਰ ਮਿਲੇਗੀ। ਗੁਰੂ ਸਾਹਿਬ ਕਹਿੰਦੇ ਨੇ, ਭਾਈ ਗੁਰਦਾਸ ਜੀ ਦੇ ਬਚਨ ਨੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਦਇਆ ਕਰਣ, ਸਤਿਗੁਰੂ ਦਇਆ ਦਾ ਖਜ਼ਾਨਾ ਹੈ।
ਭਾਈ ਗੁਰਦਾਸ ਜੀ ਕਹਿੰਦੇ ਮਹਿਮਾ ਅਗਾਧ ਬੋਧ, ਗੁਰੂ ਦੀ ਮਹਿਮਾ ਅਗਾਧ ਬੋਧ, ਕਹਿਣੀ ਕਥਨੀ ਤੋਂ ਬਾਹਰ ਹੈ। ਭਾਈ ਗੁਰਦਾਸ ਜੀ ਕਹਿੰਦੇ ਨਮੋ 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 ਨਮੋ, ਨੇਤ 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 ਹੈ। ਕਹਿੰਦੇ ਬਾਰ-ਬਾਰ ਗੁਰੂ ਨੂੰ ਇਹੀ ਕਹਿਣਾ, ਗੁਰੂ ਤੂੰ ਬੇਅੰਤ ਹੈ, ਤੂੰ ਬੇਅੰਤ ਹੈ, ਤੂੰ ਬੇਅੰਤ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਬਾਰ-ਬਾਰ ਮੇਰੀ ਗੁਰੂ ਦੇ ਚਰਨਾਂ ਤੇ ਨਮਸਕਾਰ ਹੈ।